ਹਾਂਜੀ ਭਾਜੀ।
ਹਾਂਜੀ ਸਰ, ਕਮੇਟੀ ਮੈਂਬਰ ਤਾਂ ਲਵਾ ਨਹੀਂ ਸਕਦੇ ਕਿਉਂਕਿ ਸਾਡੇ ਲਈ ਵੀ ਨਹੀਂ ਸਹੀ ਹੈਗਾ, ਤੁਸੀਂ ਆਮਣੇ ਸਾਹਮਣੇ ਆਓ, ਰਾਈਟ?
ਨਹੀਂ, ਆ ਕਿਉਂ ਨਹੀਂ ਸਕਦੇ ਜੀ? ਨਹੀਂ ਨਹੀਂ ਨਹੀਂ, ਦੇਖੋ ਜੀ, ਕਮੇਟੀ ਵਾਲੇ ਆ ਕੇ ਕਹਿਣ ਜੀ, ਆਹ ਦੇਖੋ, ਆ ਆ ਤੁਸੀਂ ਮੈਨੂੰ ਦੱਸੋ, ਆ ਹੁਣ ਆਹ ਦੇਖੋ ਜੀ, ਇਹਦੇ 'ਚ ਗਲਤ ਕੀ ਲਿਖਿਆ ਜੀ?
ਹਾਂਜੀ, ਮੈਂ ਪੜ੍ਹ ਲਿਆ ਸਰ ਸਾਰਾ ਕੁਝ ਦੇਖ ਲਿਆ। ਨਹੀਂ, ਗਲਤ ਸਰ ਕੁਝ ਵੀ ਨਹੀਂ ਲਿਖਿਆ, ਅਗੇਨ ਕੋਈ ਗਲਤ ਨਹੀਂ ਲਿਖਿਆ।
ਤੇ ਫਿਰ ਫਿਰ ਮੇਰੀ ਗੱਲ, ਫਿਰ ਸਾਡੇ ਕੋਲ ਰਾਈਟ ਆ ਜੀ ਇੱਥੇ ਬਹਿਣ ਦਾ।
ਤੁਸੀਂ ਬਹੁਤ ਤੁਸੀਂ ਬਹੁਤ ਪੀਸ ਪੀਸਫੁਲੀ ਪ੍ਰੋਟੈਸਟ ਕਰ।
ਫਿਰ ਤਾਂ ਮੇਰੀ ਗੱਲ ਸੁਣੋ ਜੀ, ਹੁਣ ਤੁਸੀਂ ਉੱਥੇ ਕੱਲ ਉਹ ਜਿਹੜਾ ਪੋਸਟਰ ਆ ਜੀ ਆਪਣਾ ਅੰਮ੍ਰਿਤਪਾਲ ਦਾ ਲੱਗਾ ਜੀ, ਉਹ ਪੋਸਟਰ ਸਾਨੂੰ ਚੇਅਰਮੈਨ ਕਹਿੰਦਾ ਵੀ ਉਹ ਲਾਓ ਹਨਾ, ਤੇ ਇਧਰ ਆਪਣੇ ਰੰਧਾਵਾ ਸਾਹਿਬ ਜਿਹੜੇ ਪੁਲਿਸ ਵਾਲੇ, ਉਹ ਕਹਿੰਦੇ ਲਾਓ।
ਹਾਂਜੀ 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 ਹੂੰ ਹੂੰ
ਮੈਂ ਕਿਹਾ ਉਹ ਤੁਸੀਂ ਲਾ ਦਿਓ ਆ ਕੇ, ਤੁਸੀਂ ਕਹਿ ਦਿਓ ਇੱਕ ਵਾਰ ਇੱਥੇ, ਵੀਡੀਓ ਮੈਂ ਤੁਹਾਡੀ ਬਣਾ ਲੂੰ, ਅਸੀਂ ਲਾ ਦਾਂਗੇ।
ਹਾਂਜੀ ਹਾਂਜੀ ਹੂੰ ਹੂੰ
ਨਾ ਉਹ ਪੋਸਟਰ ਦੂਜੇ ਆਪਣਾ ਉੱਥੇ ਲੱਗਣ ਦਿੰਦੇ ਆ। ਸਾਰੇ ਇੱਥੋਂ ਪਹਿਲਾਂ ਝੰਡੇ ਲਾਤੇ ਇਹਨਾਂ ਨੇ।
ਠੀਕ।
ਤੇ ਆ ਜਿਹੜੀ ਹੁਣ ਤੁਸੀਂ ਇਹ ਕਹਿੰਦੇ ਇੱਥੇ ਨਾ ਖੜੋ, ਆ ਵੀ ਫਿਰ ਇਹਨਾਂ ਦੀ ਸਿਟੀ ਆ, ਇਹਨਾਂ ਦੀ ਪ੍ਰਾਪਰਟੀ।
ਨਹੀਂ, ਚਲੋ ਮੈਂ ਖੜੇ ਹੋਣ ਨੂੰ ਨਹੀਂ ਗਿਆ ਸਰ, ਤੁਸੀਂ ਆਲਰੇਡੀ।
ਨਹੀਂ ਨਹੀਂ, ਖੜੇ ਹੋਣ ਦੀ ਗੱਲ ਗੱਲ ਹੋਰ ਆ ਜੀ, ਇਹ ਆਪਾਂ ਗੁਰੂ ਘਰ ਦੀ ਗੱਲ ਕਰ ਰਹੇ ਆ, ਗੁਰੂ ਘਰ ਦੀ ਮਰਿਆਦਾ ਦੀ ਗੱਲ ਕਰ ਰਹੇ ਆ।
ਬਿਲਕੁਲ ਸਰ। ਹੂੰ ਹੂੰ
ਆਹ ਦੇਖੋ ਜੀ, ਆਪਣਾ ਅੰਮ੍ਰਿਤਧਾਰੀ ਹੋਣੇ ਚਾਹੀਦੇ ਆ, ਇੱਥੇ ਬੰਦੇ ਦੂਜੇ ਬੈਠੇ ਆ ਬਿਨਾਂ ਅੰਮ੍ਰਿਤਧਾਰੀ ਤੋਂ ਹੀ। ਆ ਜਿਹੜਾ ਗੁਰਦੁਆਰੇ ਦਾ ਹਨਾ, ਨਹੀਂ ਉਹ ਸਾਡੇ ਸਾਡੇ ਤੇ ਕੇਸ ਪਾਏ ਇਹਨਾਂ ਨੇ ਝੂਠੇ ਜੀ। ਆਹ ਦੇਖੋ ਜੀ ਪਾਏ ਹੋਏ, ਸਾਡਾ ਪੈਸੇ ਲੱਗੀ ਜਾਂਦੇ ਗੁਰੂ ਘਰ ਦਾ।
ਹੂੰ ਹੂੰ
ਇਹਨਾਂ ਦਾ ਇਹਨਾਂ ਦਾ ਕਿਹੜਾ ਹੈਗਾ ਇਹ? ਇਹ ਸੰਗਤ ਦਾ ਸੰਗਤ ਦਾ ਬਣਿਆ, ਮੱਥਾ ਟੇਕਦੇ ਜਾਂ ਤਾਂ ਸਾਨੂੰ ਇਹ ਵੀ ਕਹਿਣ ਮੱਥਾ ਨਾ ਟੇਕੋ ਇੱਥੇ, ਵੀਡੀਓ ਪਾ ਕੇ ਕਹਿ ਦੇਣ ਵੀ ਸਾਡੇ ਇੱਥੇ ਮੱਥਾ ਨਾ ਟੇਕੋ, ਅਸੀਂ ਮੱਥਾ ਨਹੀਂ ਟੇਕਦੇ।
ਹਾਂਜੀ,
ਕਹਿਣ ਇੱਕ ਵਾਰ ਵੀਡੀਓ ਪਾ ਕੇ ਜੀ, ਇੱਥੇ ਕੋਈ ਵੀ ਸੰਗਤ ਹੈ, ਪ੍ਰਾਈਵੇਟ ਆ, ਇਹ ਕਮੇਟੀ ਦਾ ਗੁਰਦੁਆਰਾ, ਇੱਥੇ ਆ ਕੇ ਮੱਥਾ ਨਾ ਟੇਕੋ, ਅਸੀਂ ਨਹੀਂ ਟੇਕਦੇ। ਹੁਣ ਉਹ ਭਾਈ ਅੰਮ੍ਰਿਤਪਾਲ ਦੀ ਫੋਟੋ ਹੈ ਜੀ, ਉਹ ਦੇਖੋ, ਉਹ ਵੀ ਕਹਿੰਦੇ ਲਾਓ, ਕਾਹਤੋਂ ਲਾਈਏ ਅਸੀਂ?
ਠੀਕ ਸਰ। ਹਾਂਜੀ ਹਾਂਜੀ
ਜੇ ਵੀਡੀਓ ਕਹਿ ਦੇਣ ਇੱਥੇ ਆ ਕੇ ਲਾ ਦਿਓ, ਅਸੀਂ ਲਾ ਦਾਂਗੇ, ਹੁਣੀ ਲਾ ਦਾਂਗੇ। ਪਹਿਲਾਂ ਕਿ ਕਹਿਣ ਵੀਡੀਓ ਬਣਾ ਕੇ। ਇਹ ਤੁਸੀਂ ਜੀ ਜਿੰਨਾ ਟਾਈਮ ਆਉਂਦੇ ਨਹੀਂ, ਆਪਾਂ ਇੱਥੇ ਬੈਠੇ, ਤੁਸੀਂ ਸਾਨੂੰ ਹੱਥ ਖੜੀਆਂ ਲਾ ਸਕਦੇ, ਲੈ ਜਾਓ ਜੀ ਸਾਨੂੰ।
ਹਾਂਜੀ। ਨਹੀਂ ਚਲੋ ਹੱਥ ਨਹੀਂ ਸਰ, ਇੱਦਾਂ ਦੀ ਗੱਲ ਨਹੀਂ ਹੈਗੀ।
ਇੰਨਾ ਹੀ ਨਹੀਂ, ਇਦਾਂ ਦੀ ਨਹੀਂ ਗੱਲ ਜੀ। ਇਹ ਹੁਣ ਅਸੀਂ ਜੀ ਪੀਸਫੁਲੀ ਇੱਥੇ ਕਰ ਰਹੇ ਆ ਉਹਨਾਂ ਦਾ।
ਤੁਸੀਂ ਤੁਸੀਂ ਬਹੁਤ ਰਿਸਪੈਕਟਫੁਲੀ, ਬਿਲਕੁਲ ਡੈਫੀਨਿਟਲੀ ਤੁਸੀਂ ਪੀਸਫੁਲੀ ਬੈਠੇ ਆ, ਮੈਂ ਆਇਆ, ਤੁਸੀਂ ਬਹੁਤ ਆਰਾਮ ਨਾਲ ਬੈਠੇ ਆ, ਮੈਨੂੰ ਵਧੀਆ ਲੱਗਾ ਦੇਖ ਕੇ ਸਰ ਤੁਹਾਨੂੰ।
ਹਾਂਜੀ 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 ਤੁਸੀਂ ਹਾਂਜੀ ਹਾਂਜੀ ਨਾਲੇ ਜੀ ਤਾਂ ਮੀਂਹ ਦੇ ਵਿੱਚ ਖੜਦੇ ਆ, ਆਪਣੇ ਆਪਣੀਆਂ ਆਉਣ ਵਾਲੀਆਂ ਨਸਲਾਂ ਦਾ ਸਵਾਲ ਆ ਜੀ ਇਹ।
ਹਾਂਜੀ।
ਇਹ ਬੰਦੇ ਹੁਣ ਤੁਹਾਨੂੰ ਹੀ ਪਤਾ ਬਿਨਾਂ ਵਜ੍ਹਾ ਖਰਾਬ ਕਰ ਰਹੇ, ਇਹਦੇ ਨਾਲ ਕੋਈ ਨੁਕਸਾਨ ਹੁੰਦਾ ਜੀ ਇੱਥੇ ਪੋਸਟਰ ਲੱਗਾ ਕੋਈ ਨੁਕਸਾਨ?
ਨਹੀਂ ਨਹੀਂ, ਕੋਈ ਨੁਕਸਾਨ ਨੁਕਸਾਨ ਤਾਂ ਕੁਛ ਵੀ ਨਹੀਂ ਹੋ ਰਿਹਾ ਜੀ ਸਾਡੇ ਵੱਲੋਂ।
ਹਾਂਜੀ, ਜਾਂ ਤਾਂ ਮੈਂ ਇੱਥੇ ਗੱਡੀ ਲਾਈ ਹੋਵੇ ਜਾਂ ਮੈਂ ਟ੍ਰੈਫਿਕ ਨੂੰ ਹਨਾ ਡਿਸਟਰਬ ਕਰਦਾ ਹੋਵਾਂ, ਫਿਰ ਤਾਂ ਇਹ ਕਹਿ ਸਕਦੇ ਆ।
ਹਾਂਜੀ,
ਇਹ ਤਾਂ ਹੁਣ ਇੱਥੇ ਦੂਜਾ ਆਪਣਾ ਤੁਹਾਡੇ ਸਾਹਮਣੇ ਪੋਸਟਰ ਲੱਗਿਆ, ਇਹਨਾਂ ਨੂੰ ਤਾਂ ਕੋਈ ਕੋਈ ਤਕਲੀਫ ਹੋਣੀ ਨਹੀਂ ਚਾਹੀਦੀ ਇਹਨਾਂ ਨੂੰ ਜੀ। ਆਹ ਦੇਖੋ ਜੀ, ਆਹ ਪੋਸਟਰ ਸਾਰੇ ਆਪਾਂ ਉਵੇਂ ਲਾਏ ਜੀ। ਹੁਣ ਮੈਂ ਇੱਥੇ ਦੂਜਾ ਆਪਣਾ ਇਕੱਲਾ ਬੈਠਾ, ਮੈਂ ਪੋਸਟਰ ਤਾਂ ਲਾਉਂਗਾ ਹੀ ਨਹੀਂ।
ਚਲੋ ਠੀਕ ਹੈ ਸਰ, ਕੋਈ ਗੱਲ ਨਹੀਂ। ਤੁਸੀਂ ਵੀ ਸਰ ਜਿੱਦਾਂ ਪੀਸਫੁਲੀ ਪ੍ਰੋਟੈਸਟ ਕਰ ਰਹੇ ਆ, ਉੱਦਾਂ ਕਰ ਸਕਦੇ ਆ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਸਰ ਉਹਦੇ ਨਾਲ।
ਹਾਂਜੀ ਹਾਂਜੀ, ਆਪਾਂ ਪੀਸਫੁਲ, ਹਾਂਜੀ ਤੋ ਆ ਕੇ ਨਹੀਂ, ਹਾਂਜੀ ਨਹੀਂ, ਆਪਾਂ ਵੀ ਤੁਹਾਡੀ ਰਿਕੁਐਸਟ ਕਰਦੇ ਆ, ਤੁਸੀਂ ਵੀ ਸਾਡੇ ਨਾਲ ਵਧੀਆ ਰਿਕੁਐਸਟਫੁਲੀ ਗੱਲ ਗੱਲ ਕੀਤੀ, ਤੁਹਾਡਾ ਧੰਨਵਾਦ ਜੀ।
ਇਹ ਮੇਰੀ ਰਿਕੁਐਸਟ ਹੀ ਸੀਗੀ, ਪਰ it's okay, ਮੈਂ ਤੁਹਾਡੀ ਗੱਲ ਵੀ ਸੁਣ ਲਈ ਆ। ਹਾਂਜੀ, ਮੈਂ ਤੁਹਾਡੀ ਵੀ ਸੁਣ ਲਈ, ਇਹਨਾਂ ਦੀ ਵੀ ਸੁਣ ਲਈ ਹੈ ਸਰ। ਮੈਂ
ਪਰ ਕਮੇਟੀ ਵਾਲੇ ਆ ਕੇ ਆਪ ਕਹਿਣ ਜੀ ਇੱਥੇ ਸਾਨੂੰ।
ਠੀਕ ਹੈ ਸਰ ਜੀ, ਮੈਂ ਮੈਂਸ਼ਨ ਕਰ ਦੂੰਗਾ ਜੀ।
ਹਾਂਜੀ, ਓਕੇ ਜੀ, ਧੰਨਵਾਦ ਤੁਹਾਡਾ ਬਹੁਤ ਬਹੁਤ ਜੀ।
Thank you ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।